ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦੋ ਤਿੰਨ ਮਹੀਨੇ ਤੋਂ ਲਗਾਤਾਰ ਜਿਹੜੀ ਪੰਜਾਬ 'ਚ ਪਹਿਲਾਂ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀਗੀ, ਉਹਦੇ ਕਰਕੇ ਕਾਫੀ ਜ਼ਿਆਦਾ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਸੀਗਾ। ਉਸ ਦੇ ਸਿਲਸਿਲੇ ਦੇ ਵਿੱਚ ਹੀ ਹੈ ਜਿਹੜਾ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲਾਂ ਅਸੀਂ ਰਾਸ਼ਨ ਦੀ ਸੇਵਾ ਜਿਹੜੀ ਹਲਕੇ ਵੱਲੋਂ ਤੇ ਪੂਰੇ ਆਪਣੇ ਸਰਪੰਚ ਸਾਹਿਬਾਨਾਂ ਵੱਲੋਂ, ਹਰ ਇੱਕ ਪਿੰਡ ਦੇ ਨਗਰ ਨਿਵਾਸੀਆਂ ਵੱਲੋਂ ਜਿਹੜੀ ਇਹ ਸੇਵਾ ਆਪਾਂ ਲੈ ਕੇ ਗਏ ਸੀਗੇ, ਜਿੱਥੇ ਹੜ੍ਹ ਪੀੜਤ ਇਲਾਕੇ ਸੀਗੇ। ਲਗਭਗ ਅੱਠ ਨੌਂ ਜ਼ਿਲ੍ਹੇ ਆਪਣੇ ਹੜ੍ਹਾਂ ਦੀ ਮਾਰ ਕਾਰਨ ਜਿਹੜਾ ਬਹੁਤ ਬੁਰੀ ਤਰ੍ਹਾਂ ਤਬਾਹੀ ਉੱਥੇ ਹੋ ਚੁੱਕੀ ਸੀਗੀ। ਰਾਸ਼ਨ ਦੀ ਸੇਵਾ ਤੋਂ ਬਾਅਦ ਫਿਰ ਅਸੀਂ ਉਸ ਤੋਂ ਬਾਅਦ ਜਿਹੜਾ ਅਗਲੇ ਸਟੈਪ ਦੇ ਵਿੱਚ ਜਿਹੜਾ ਉੱਥੇ ਚਾਰਾ ਜਿਹੜਾ ਡੰਗਰਾਂ ਪਸ਼ੂਆਂ ਦੇ ਲਈ ਬਿਲਕੁਲ ਖਰਾਬ ਹੋ ਗਿਆ ਸੀਗਾ, ਚਾਰੇ ਦੀ ਸੇਵਾ ਤੇ ਨਾਲ ਤੂੜੀ ਦੀ ਬਾਈ ਸਾਡੇ ਰਜਿੰਦਰ ਸਿੰਘ ਜੀ ਗੋਪਾਲਪੁਰ, ਇਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸਾਡੇ ਸਰਪੰਚ ਸਾਹਿਬ, ਚੇਅਰਮੈਨ ਸਾਹਿਬ ਸੁਖਜਿੰਦਰ ਸੋਹੀ ਜੀ, ਜਗਤਾਰ ਸਿੰਘ ਘੜੂਆਂ ਜੀ, ਸਾਡਾ ਵੀਰ ਅਮਨ ਸਰਪੰਚ ਸਾਹਿਬ, ਜਸਵਿੰਦਰ ਜੀ ਕਾਈਨੌਰ ਤੋਂ, ਬਿੱਟੂ ਜੀ ਰੋਡ ਮਾਜਰੇ ਤੋਂ ਸਾਡੇ ਵੀਰ, ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਇਹ ਸੇਵਾਵਾਂ ਜਿਹੜੀਆਂ ਕਰ ਰਹੇ ਹਾਂ ਲਗਾਤਾਰ। ਪਹਿਲਾਂ ਅਸੀਂ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ ਕੋਲ, ਉਹਨਾਂ ਕੋਲ ਅਸੀਂ ਚਾਰੇ ਦੀ ਸੇਵਾ ਲੈ ਗਏ। ਉਹ ਸਾਨੂੰ ਵੱਖ-ਵੱਖ ਪਿੰਡਾਂ ਦੇ ਵਿੱਚ ਲੈ ਕੇ ਗਏ ਜਿੱਥੇ ਬਾਕੀ ਲੋਕਾਂ ਨੂੰ ਜਿਹੜੀ ਉਸ ਚੀਜ਼ ਦੀ ਜ਼ਰੂਰਤ ਸੀਗੀ। ਕਾਫੀ ਜ਼ਿਆਦਾ ਰੇਤਾ ਉਹ ਖੇਤਾਂ 'ਚ ਆ ਗਿਆ ਸੀਗਾ, ਉਹਦੇ ਲਈ ਅਲੱਗ ਤੋਂ ਜਿਹੜਾ ਡੀਜ਼ਲ ਦੀ ਸੇਵਾ ਦੋ ਲੱਖ ਰੁਪਏ ਬਾਬਾ ਸੀਚੇਵਾਲ ਜੀ ਨੂੰ ਕਰਕੇ ਆਏ ਸੀਗੇ। ਫਿਰ ਉਹਨਾਂ ਨੇ ਸਾਡੀ ਡਿਊਟੀ ਲਾਈ ਸੀ ਵੀ ਆਪਾਂ ਸਿਰਫ ਇਹ ਜਿਹੜੇ ਇੱਕ ਦੋ ਪਿੰਡ ਆ ਉਹਨਾਂ ਉੱਤੇ ਫੋਕਸ ਕਰੀਏ। ਜਿੱਥੇ ਰੇਤਾ ਹਟਾਉਣ ਦਾ ਕੰਮ ਸੀਗਾ ਉਹ ਚੱਲ ਕੇ ਖਤਮ ਹੋ ਚੁੱਕਿਆ, ਹੁਣ ਉੱਥੇ ਕਣਕ ਦੀ ਬਿਜਾਈ ਦਾ ਜਿਹੜਾ ਆਪਾਂ ਸਮਾਨ ਆ ਜਿਹੜਾ ਬੀਜ ਤੇ ਡੀਏਪੀ, ਲਗਭਗ ਦੋ ਸੌ ਏਕੜ ਦਾ ਅਸੀਂ ਬੀਜ ਤੇ ਡੀਏਪੀ ਨਾਲ ਲੈ ਕੇ ਜਾ ਰਹੇ ਹਾਂ। ਸੋ ਸਾਰੇ ਸਹਿਯੋਗੀ ਸੱਜਣਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਜਿਹੜਾ ਪੰਜਾਬ ਦੀ ਔਖੀ ਘੜੀ ਦੇ ਵਿੱਚ ਐਨ ਆਰ ਆਈ ਭਰਾਵਾਂ ਦਾ ਖਾਸ ਕਰਕੇ, ਜਿਨ੍ਹਾਂ ਨੇ ਇਸ ਔਖੇ ਟਾਈਮ ਦੇ ਵਿੱਚ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਪੰਜਾਬ ਨੂੰ ਦੁਬਾਰਾ ਮੁੜ ਖੜ੍ਹਾ ਕਰਨ ਲਈ ਸਾਡਾ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।